ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਮਜੀਠੀਆ, ਮਾਝੇ ਦੀ ਮੈਲ ਤੇ ਮਾਝੇ ਦੀ ਜੂਠ। ਅੱਛਾ, ਜਿਹੜੀ ਜੂਠ ਹੁੰਦੀ ਆ ਨਾ, ਉਹਦੇ ਵਿੱਚੋਂ ਵੀ ਕੁਝ ਨਿਕਲ ਆਉਂਦਾ ਹੁੰਦਾ। ਵਿਆਹਾਂ ਤੇ ਜਦੋਂ ਪਹਿਲਾਂ ਕੜਾਹੀਆਂ ਚੜ੍ਹਦੀਆਂ ਸੀ, ਹੁਣ ਤਾਂ ਸ਼ਾਇਦ ਪੱਕਿਆ ਪਕਾਇਆ ਹਲਵਾਈ ਘਰੇ ਭੇਜ ਦਿੰਦੇ, ਪਰ ਪਿੰਡਾਂ 'ਚ ਹਜੇ ਰੀਤੀ ਰਿਵਾਜ ਹੈਗਾ ਕੜਾਹੀ ਚੜ੍ਹਾਉਣ ਦਾ। ਤੇ ਖੰਡ ਉੱਤੋਂ ਜਿਹੜੀ ਮੈਲ ਲਾਹੀ ਜਾਂਦੀ ਹੈ ਨਾ ਸ਼ੂਗਰ ਉੱਤੋਂ, ਤੇ ਉਹਨੂੰ ਬਾਲਟੀਆਂ ਦੇ ਵਿੱਚ ਪਾ ਲੈਂਦੇ ਸੀ ਤੇ ਉਹਦੇ ਵਿੱਚੋਂ ਵੀ ਇੱਕ ਬੂਰਾ ਖੰਡ ਬਣ ਜਾਂਦੀ ਹੁੰਦੀ ਹੈ, ਜਾਣੀ ਕਿ ਦੇਸੀ ਖੰਡ। ਉਹ ਮੈਲ ਤੋਂ ਵੀ ਗਾਂਹ ਕੰਮ ਲਿਆ ਜਾਂਦਾ ਹੈ। ਪਰ ਜਿਹੜਾ ਬਿਕਰਮ ਸਿੰਘ ਮਜੀਠੀਆ, ਇਹਦੀ ਮੈਲ ਇਹਨੂੰ ਤੰਗ ਕਰ ਰਹੀ ਹੈ ਹੁਣ। ਇਹਦਾ ਇੱਕ ਸਾਥੀ ਵਿਜੀਲੈਂਸ ਨੇ ਫੜਿਆ, ਹਰਪ੍ਰੀਤ ਸਿੰਘ ਗੁਲਾਟੀ। 6 ਦਿਨਾਂ ਦਾ ਰਿਮਾਂਡ ਮਿਲਿਆ। ਇਹ ਸ਼ਰਾਬ ਦਾ ਕਾਰੋਬਾਰੀ ਹੈ ਤੇ ਇਹਦੇ ਨਾਲ ਗਲਾਸੀ ਮਜੀਠੀਆ ਸਾਹਿਬ ਦੀ ਖੜਕਦੀ ਸੀ। ਸਾਹਿਬ ਸ਼ਬਦ ਨਾ ਮੂੰਹ ਚੋਂ ਨਿਕਲ ਜਾਂਦਾ ਭੁੱਲ ਭੁਲੇਖੇ, ਪਰ ਸਾਹਿਬ ਲਾਉਣਾ ਨਹੀਂ। ਇਹਨਾਂ ਦੇ ਨਾਲ ਤਾਂ ਗਲੱਕ, ਜੂਠ, ਹਰਾਮਖੋਰ ਵਰਤੀਏ ਤਾਂ ਵਧੀਆ। ਕਰੋੜਾਂ ਅਰਬਾਂ ਦਾ ਲੈਣ ਦੇਣ ਹਰਪ੍ਰੀਤ ਗੁਲਾਟੀ ਦੇ ਨਾਲ ਮਜੀਠੀਏ ਦਾ ਸੀ ਹੈਗਾ। ਤੇ ਜਿਹੜੀ ਸ਼ਿਮਲੇ ਦੇ ਵਿੱਚ ਜ਼ਮੀਨ ਖਰੀਦੀ ਸੀ, ਉੱਥੇ ਵੀ ਇਹ ਭਾਈਵਾਲ ਹੈ, ਯਾਨੀ ਕਿ ਪਾਰਟਨਰ ਹੈ। ਅੱਛਾ, ਮੇਰੇ ਨਾ ਇੱਕ ਗੱਲ ਦਿਮਾਗ 'ਚ ਹੁਣੇ ਆ ਗਈ, ਐਸੇ ਵਕਤ ਆ ਗਈ, ਪਹਿਲਾਂ ਨਹੀਂ ਮੈਂ ਚੇਤੇ ਕਰੀ। ਜਿਹੜੇ ਨਾ ਟਰੰਕਾਂ ਦੇ ਵਿੱਚ ਚਾਰਜ ਸ਼ੀਟ ਵਾਲੇ 40,000 ਪੰਨੇ ਜਿੰਦਾ ਲਾ ਕੇ ਰੱਖੇ ਹੋਏ ਨੇ, ਉਹਦੇ ਵਿੱਚ ਕੁਝ ਗਵਾਹ ਉਹ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ ਕਿਸੇ ਦਾ ਮੁੰਡਾ ਚਿੱਟੇ ਦੀ ਭੇਟ ਚੜ੍ਹ ਗਿਆ, ਕਿਸੇ ਦਾ ਪਤੀ, ਕਿਸੇ ਦਾ ਭਰਾ, ਕਿਸੇ ਦੇ ਘਰ ਵਾਲਾ, ਤੇ ਉਹ ਘੱਟੋ ਘੱਟ 700-800 ਗਵਾਹ ਹੈ ਜਿਹੜੇ ਜੱਜ ਸਾਹਿਬ ਨੂੰ ਜਾ ਕੇ ਕਹਿਣਗੇ ਵੀ ਸਾਡਾ ਘਰ ਮਜੀਠੀਏ ਨੇ ਉਜਾੜਿਆ, ਚਿੱਟੇ ਨੇ ਉਜਾੜਿਆ, ਇਹ ਬਚਣਾ ਨਹੀਂ ਚਾਹੀਦਾ। ਹੁਣ ਜਿਹੜੇ ਆਹ ਗਵਾਹ ਨੇ ਹਰਪ੍ਰੀਤ ਗੁਲਾਟੀ ਵਰਗੇ, ਇਹ ਵੱਡੇ ਗਵਾਹ ਨੇ। ਇਹ ਹੁਣ ਅੱਜ ਜਦੋਂ ਪੇਸ਼ ਕੀਤਾ ਗਿਆ, ਨੀਲੀ ਪੱਗ, ਚਿੱਟੇ ਰੁਮਾਲ ਨਾਲ ਮੂੰਹ ਬੰਨ੍ਹਿਆ ਹੋਇਆ ਤੇ 15-20 ਹਜ਼ਾਰ ਵਾਲੀ ਉੱਪਰ ਦੀ ਜੈਕਟ ਪਾਈ ਹੋਈ, ਕੋਟੀ, ਜੀਨ ਦੀ ਪੈਂਟ, ਟੋਮੀ ਦੀ, ਵਧੀਆ ਪੇਸ਼ ਕੀਤਾ ਗਿਆ ਅਦਾਲਤ ਵਿੱਚ। ਤੇ ਹੁਣ ਰਿਮਾਂਡ ਮਿਲਿਆ 6 ਦਿਨ ਦਾ। ਭਗਵੰਤ ਮਾਨ ਨੇ ਫੋਨ ਕੀਤਾ ਹੋਣਾ ਵੀ ਮੂਧਾ ਪਾ ਕੇ ਕੁੱਟੋ ਇਹਨੂੰ। ਇਦਾਂ ਹੀ ਕਹਿਣਾ ਹੁੰਦਾ ਤੁਸੀਂ। ਉਹ ਜਿਵੇਂ ਭਾਨਾ ਕਹਿੰਦਾ ਸੀ, ਭਗਵੰਤ ਮਾਨ ਨੇ ਕਹਿੰਦਾ ਵੀਡੀਓ ਰਾਹੀਂ ਲਾਈਵ ਦੇਖਿਆ ਵੀ ਭਗਵਾਨ ਦੇ ਕੁੱਟ ਪੈਂਦੀ ਹੈ ਕਿ ਨਹੀਂ ਪੈਂਦੀ। ਕਿਹਾ ਸੀ ਉਹਨੇ ਪੁਲਿਸ ਨੂੰ। ਹਾਲਾਂਕਿ ਭਗਵੰਤ ਮਾਨ ਨੂੰ ਇਹ ਗੱਲ ਕਹਿਣ ਦੀ ਲੋੜ ਨਹੀਂ ਪੈਂਦੀ, ਜਿਹੜੇ ਪੁਲਿਸ ਵਾਲੇ ਹੁੰਦੇ ਆ ਉਹ ਆਪ ਹੀ ਦੇਖ ਲੈਂਦੇ ਆ ਵੀ ਇਹ ਕਿੰਨੇ ਕੁ ਛਿੱਤਰਾਂ ਦੀ ਝਾਲ ਯਾਨੀ ਕਿ ਝੱਲ ਸਕਦਾ, ਕਿੰਨੇ ਕੁ ਛਿੱਤਰ ਇਹਦੇ ਪੈਣੇ ਜ਼ਰੂਰੀ ਹੈ, ਉਹਨਾਂ ਨੂੰ ਪਤਾ ਹੀ ਹੁੰਦਾ। ਅੱਛਾ, ਮੈਨੂੰ ਇਦਾਂ ਲੱਗਦਾ ਵੀ ਜ਼ਮਾਨਤ ਦੀ ਅਰਜ਼ੀ ਲਾਈ ਹੋਈ ਹੈ ਵੀ ਜਦੋਂ ਨੂੰ ਜੱਜ ਸਾਹਿਬ ਨੇ ਸੁਣਵਾਈ ਕਰਨੀ ਹੁੰਦੀ ਹੈ, ਤਰੀਕ ਅੱਗੇ ਪਾਈ ਜਾਂਦੀ ਹੈ ਤੇ ਉਹਨੂੰ ਪਹਿਲਾਂ ਪਹਿਲਾਂ ਕੋਈ ਨਵਾਂ ਸੱਪ ਨਿਕਲ ਆਉਂਦਾ। ਫਿਰ ਜਿੰਨਾ ਚਿਰ ਉਹ ਸੱਪ ਨੂੰ ਫੜ ਕੇ ਅੰਦਰ ਨਹੀਂ ਬੰਦ ਕਰਦੇ ਪਟਾਰੀ ਵਿੱਚ, ਓਨਾ ਚਿਰ ਫਿਰ ਸੁਣਵਾਈ ਵਾਸਤੇ ਜੱਜ ਸਾਹਿਬ ਵੀ ਵੇਟ ਕਰਦੇ ਆ। ਜਦੋਂ ਉਹਨੂੰ ਸੁਣਵਾਈ ਦੀ ਤਰੀਕ ਆਉਂਦੀ ਹੈ, ਦੁਬਾਰਾ ਫੇਰ ਕੋਈ ਨਾ ਕੋਈ ਸੱਪ ਨਿਕਲ, ਸੱਪ ਹੈ ਹੀ ਇੰਨੇ। ਇਹ ਸੱਪ ਕੋਈ ਪਾਕਿਸਤਾਨ ਤੋਂ, ਹਿਮਾਚਲ ਤੋਂ, ਬੰਗਲਾਦੇਸ਼ ਤੋਂ ਨਹੀਂ ਆਏ, ਇਹ ਇਹਨਾਂ ਨੇ ਆਪ ਹੀ ਪਾਲੇ ਆ ਜੀ, ਆਪ ਹੀ ਪਾਲੇ ਆ। ਹੁੰਦੇ ਮਿੱਤ ਕਦੇ ਨਾ ਬੱਚੇ ਕਾਲੇ ਨਾਗਾਂ ਦੇ, ਭਾਵੇਂ ਭਰ ਭਰ ਝੋਲੀਆਂ ਕੱਚਾ ਦੁੱਧ ਪਿਲਾਈਏ। ਇਹ ਸਤਰਾਂ ਨੇ ਕਿਸੇ ਰਾਈਟਰ ਦੀਆਂ। ਉਹਨੇ ਸ਼ੁਰੂਆਤ ਕੀਤੀ ਹੈ ਵੀ ਜਿਹੜਾ ਵੀ ਇਨਸਾਨ ਜਿਹੋ ਜਿਹੀ ਕਰਤੂਤ ਕਰਦਾ ਹੈ, ਉਹੇ ਜਿਹੇ ਗੁਣ ਔਗਣ ਉਹਦੇ ਵਿੱਚ ਪਾਏ ਜਾਂਦੇ ਆ। ਇਹ ਸੱਚਾਈ ਹੈ ਜੀ। ਇਹ ਸੱਪ ਇਹਨਾਂ ਨੇ ਆਪ ਪੈਦਾ ਕੀਤੇ ਹੋਏ ਆ ਤੇ ਇਹਨਾਂ ਪੈਦਾ ਕੀਤੇ ਸੱਪਾਂ ਨੇ ਕਿੰਨੇ ਕੁ ਲੋਕਾਂ ਨੂੰ ਡੰਗਿਆ, ਮਤਲਬ ਚਿੱਟੇ ਨਾਲ ਕਿੰਨੇ ਕੁ ਮਰੇ ਨੇ, ਕਿੰਨੇ ਘਰ ਉਜੜੇ ਨੇ, ਇਹ ਅੰਦਾਜ਼ਾ ਨਹੀਂ ਲਾ ਸਕਦੇ। ਜਦੋਂ ਸਪੇਰੇ ਸੱਪ ਨੂੰ ਫੜਦੇ ਨੇ ਨਾ, ਉਹਨਾਂ ਕੋਲੇ ਇੱਕ ਲੱਕੜ ਹੁੰਦੀ ਆ, ਉਹ ਖੱਟੀ ਇੰਨੀ ਹੁੰਦੀ ਹੈ, ਮੂੰਹ 'ਚ ਪਾ ਦਿੰਦੇ ਨੇ, ਦੰਦ ਉਹਦੇ ਖੱਟੇ ਹੋ ਜਾਂਦੇ ਆ। ਜੇ ਨਾ ਉਹ ਲੱਕੜ ਉਹਨਾਂ ਕੋਲੇ ਹੋਵੇ ਤਾਂ ਉਹ ਸਿਰ ਤੋਂ ਫੜਦੇ ਨੇ, ਉਹਦਾ ਜਿਹੜਾ ਛਾਲਾ ਹੁੰਦਾ ਮੂੰਹ ਦੇ ਵਿੱਚ, ਉਹ ਭੰਨ ਕੇ ਜ਼ਹਿਰ ਕੱਢ ਦਿੰਦੇ ਨੇ। ਫਿਰ ਕਈ ਦਿਨ ਉਹ ਛਾਲਾ ਆਉਂਦਾ ਨਹੀਂ। ਤੇ ਇਹ ਜਿਹੜੇ ਸੱਪ ਮਜੀਠੀਏ ਵਰਗੇ ਜਾਂ ਮਜੀਠੀਏ ਦੇ ਅੱਗੇ ਡਰੱਗ ਡੀਲਰ ਪੈਦਾ ਕੀਤੇ ਸੀ, ਇਹਨਾਂ ਦੇ ਜ਼ਹਿਰ ਇੰਨਾ ਕੁ ਸਿਰ 'ਚ ਭਰਿਆ ਹੋਇਆ ਵੀ ਬਹੁਤੇ ਲੋਕ ਇਹਨਾਂ ਨੇ ਚਿੱਟੇ ਦੇ ਨਾਲ ਮਾਰ ਦਿੱਤੇ ਹੈ। ਜ਼ਹਿਰ ਹੀ ਆ ਉਹ ਵੀ, ਉਹ ਤਾਂ ਸੱਪ ਤੋਂ ਹੀ ਭੈੜੀ ਜ਼ਹਿਰ ਹੈ। ਸੱਪ ਦਾ ਡੰਗਿਆ ਬਚ ਸਕਦਾ, ਇੱਥੇ ਬਥੇਰੇ ਵੈਦ ਡਾਕਟਰ ਨੇ, ਉਹਨੂੰ ਬਚਾ ਲੈਂਦੇ ਨੇ, ਪਰ ਇਹਨਾਂ ਦਾ ਡੰਗਿਆ ਹੋਇਆ ਕੋਈ ਬਚਿਆ ਨਹੀਂ।
ਪੁੱਛ ਕੇ ਦੇਖੋ ਨਾ ਲੋਕਾਂ ਤੋਂ ਜਿਨ੍ਹਾਂ ਦੇ ਘਰਾਂ ਵਿੱਚ ਚੁੱਲ੍ਹੇ ਨਹੀਂ ਬਲੇ, ਘਾਹ ਉੱਗੇ ਹੋਏ ਨੇ। ਤੇ ਹੁਣ ਜਿਹੜਾ ਇਹ ਹਰਾਮਖੋਰ ਗੁਲਾਟੀ ਫੜਿਆ ਹਰਪ੍ਰੀਤ ਸਿੰਘ, ਸਿੰਘ ਤਾਂ ਇੱਥੇ ਲਿਖਿਆ ਪੋਸਟ ਤੇ, ਮੈਂ ਤਾਂ ਬੋਲਤਾ, ਵੈਸੇ ਇਹ ਸਿੰਘਾਂ ਸੁੰਘਾਂ ਵਾਲੀ ਗੱਲ ਕਿਹੜੀ ਹੈ, ਤਾਂ ਝੂਠ ਹਰਾਮਖੋਰ ਨੇ ਸਿਰੇ ਦੇ। ਅਰਬਾਂ ਖਰਬਾਂ ਦਾ ਧੰਦਾ ਇਹਦਾ, ਸ਼ਰਾਬ ਦਾ ਕਾਰੋਬਾਰੀ ਹੈ ਤੇ ਮਜੀਠੀਏ ਨਾਲ ਲੰਬਾ ਚੌੜਾ ਲੈਣ ਦੇਣ ਹੈ। ਤੇ ਜਿਹੜੀ ਜ਼ਮੀਨ ਸ਼ਿਮਲੇ ਦੇ ਵਿੱਚ ਖਰੀਦੀ ਹੈ, ਵੱਡੇ ਵੱਡੇ ਘਰ ਦਿੱਲੀ ਵਿੱਚ ਨੇ, ਕੈਲੀਫੋਰਨੀਆ ਜਾਂ ਕੈਨੇਡਾ ਦੇ ਵਿੱਚ ਕਾਰੋਬਾਰ ਨੇ, ਇਹਨਾਂ ਹਰਾਮਖੋਰਾਂ ਨੇ 2 ਨੰਬਰ ਦਾ ਪੈਸਾ ਉੱਥੇ ਭੇਜਿਆ ਹੋਇਆ ਹਵਾਲੇ ਰਾਹੀਂ। ਉਹ ਪੈਸਾ ਕਿੰਨਾ ਦਾ ਹੈ? ਪੰਜਾਬ ਦੇ ਲੋਕਾਂ ਦਾ। ਤੇ ਹੁਣ ਬੇਨਤੀ ਹੈ, ਜੇ ਕੋਈ ਪੁਲਿਸ ਅਫਸਰ ਸੁਣ ਲਵੇ, ਜਦੋਂ ਇਹਨੂੰ ਮੂਧਾ ਪਾਇਆ ਤਾਂ ਦੋ ਚਾਰ ਪੱਟੇ ਵੱਧ ਲਾ ਦਿਓ, ਚੰਗੇ ਰਹੋਗੇ। ਤੇ ਨਹੀਂ ਇਹ ਬਿਮਾਰੀ ਜਿਹੜੀ ਹੈ ਨਾ ਚਿੱਟੇ ਵਾਲੀ, ਪਤਾ ਨਹੀਂ ਕਿੱਧਰ ਨੂੰ ਘੁੰਮ ਕੇ ਕਿੱਧਰ ਨੂੰ ਜਾਣੀ ਹੈ। ਕੰਟਰੋਲ ਕਰ ਲਓ ਇਹਨੂੰ। ਚੰਗਾ ਹੋਇਆ ਫੜਿਆ ਗਿਆ। ਤੇ ਹੁਣ ਜਿਹੜੇ ਨੀਲੀਆਂ ਪੱਗਾਂ ਵਾਲੇ ਨਾਅਰੇ ਲਾਉਂਦੇ ਹੁੰਦੇ ਆ, ਪੰਥ ਕੀ ਜੀਤ, ਪੰਥ ਕੀ ਜੀਤ, ਉਹਨਾਂ ਨੂੰ ਬੇਨਤੀ ਹੈ ਵੀ ਮਾੜੀ ਮੋਟੀ ਸ਼ਰਮ ਕਰ ਲਓ। ਅਕਾਲੀ ਹੋਵੋ ਤੁਸੀਂ ਤੇ ਤੁਹਾਡੇ ਸ਼ਰਾਬ ਦੇ ਕਾਰੋਬਾਰੀਆਂ ਦੇ ਨਾਲ ਬਿਜ਼ਨਸ ਸਾਂਝੇ ਹੋਣ, ਕੰਮ ਸਾਂਝੇ ਹੋਣ, ਤਾਂ ਲੱਖ ਦੀ ਲਾਹਨਤ ਹੈ। ਬਾਬੇ ਨਾਨਕ ਨੇ, ਸਾਡੇ ਗੁਰੂ ਸਾਹਿਬਾਨ ਨੇ ਜਾਂ ਸਾਡੇ ਸਿੱਖ ਯੋਧਿਆਂ ਨੇ ਕਦੇ ਇਹ ਖੁੱਲ੍ਹ ਦਿੱਤੀ ਹੈ ਵੀ ਸਾਡੀ ਕੌਮ ਦੇ ਜਿਹੜੇ ਯੋਧੇ ਹੋਣਗੇ ਉਹ ਜਾਂ ਆਗੂ ਹੋਣਗੇ, ਨਸ਼ੇ ਵੇਚਣਗੇ, ਨਸ਼ਿਆਂ ਦੇ ਵਪਾਰੀ ਹੋਣਗੇ? ਕਦੇ ਕਿਹਾ ਸੀ? ਤੇ ਤੁਹਾਨੂੰ ਸ਼ਰਮ ਕੋਈ ਨਹੀਂ। ਇਹ ਮਜੀਠੀਏ ਦਾ ਰਾਈਟ ਹੈਂਡ ਜਿਹਨੂੰ ਕਹਿ ਲਈਏ, ਹੁਣ ਲੈ ਮੈਨੂੰ ਇੰਗਲਿਸ਼ ਆ ਗਈ ਥੋੜ੍ਹੀ ਜਿਹੀ ਇੱਥੇ, ਉਹ ਫੜਿਆ ਜੀ ਹਰਪ੍ਰੀਤ ਸਿੰਘ ਗੁਲਾਟੀ। ਤੇ ਅਰਬਾਂ ਖਰਬਾਂ ਦੀ ਪ੍ਰਾਪਰਟੀ ਸ਼ਰਾਬ ਦੇ ਨਾਲ ਇਹਨੇ ਬਣਾਈ ਹੈ ਤੇ ਸ਼ਰਾਬ ਦੇ ਨਾਲ ਵੀ ਬਹੁਤ ਬੰਦੇ ਮਰੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।